ਸਾਡੇ ਨਾਲ ਨੇ ਕਮਲਜੀਤ ਸਿੰਘ ਗਿੱਲ ਜੀ, ਕੋਰ ਕਮੇਟੀ ਦੇ ਮੈਂਬਰ। ਹਾਂਜੀ ਕਮਲਜੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ, ਅੱਜ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਐਲਾਨੇ, ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਦੇ ਤੁਸੀਂ ਅੱਜ ਫਾਰਮ ਭਰਨੇ ਸੀ ਜੀ, ਉਹਦਾ ਕੀ ਬਣਿਆ?
ਉਹ ਬਾਈ ਜੀ, ਗੱਲ ਇਹ ਹੈ, ਮੈਂ ਪਿਛਲੇ ਕਈ ਦਿਨਾਂ ਤੋਂ ਮਤਲਬ ਸਾਨੂੰ ਪਾਰਟੀ ਵੱਲੋਂ ਡਿਊਟੀ ਲਾਈ ਗਈ ਸੀ ਜ਼ਿਲ੍ਹਾ ਪ੍ਰੀਸ਼ਦ ਦੀ, ਜਿਹੜੀ ਬੁੱਗਾ ਜ਼ੋਨ ਦੀ ਆ, ਉਹ ਮੈਂ ਉਮੀਦਵਾਰ ਸੀਗਾ ਜੀ ਉੱਥੋਂ। ਤੇ ਮੇਰੀ ਪਹਿਲਾਂ ਸ਼ਹਿਰ ਦੇ ਵਿੱਚ ਵੋਟ ਸੀਗੀ ਬੱਚਿਆਂ ਨੂੰ ਪੜ੍ਹਾਉਣ ਕਰਕੇ। ਮੇਰਾ ਪਿੰਡ ਵੀ ਘਰ ਹੈ, ਪਿੰਡ ਵੀ ਮੇਰੇ ਫਾਦਰ ਸਾਹਿਬ, ਭਰਾ, ਭਰਜਾਈ ਸਾਰੇ ਪਿੰਡ ਰਹਿੰਦੇ ਆ। ਅਸੀਂ ਉੱਥੇ ਵੀ ਰਹਿੰਦੇ ਆ ਤੇ ਇੱਥੇ ਵੀ ਰਹਿੰਦੇ ਆ।
ਠੀਕ ਹੈ ਜੀ।
ਜਿਹੜਾ ਇੱਕ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਅਸੀਂ ਵੋਟ ਆ ਜਿਹੜੀ ਉਹ ਆਪਦੀ ਸ਼ਿਫਟ ਕਰਾ ਰਹੇ ਸੀਗੇ ਪਿੰਡ, ਤੇ ਉਹਦੇ ਵਿੱਚ ਸਾਨੂੰ ਪ੍ਰਸ਼ਾਸਨ ਨੇ ਤੇ ਐਮਐਲ ਸਰਕਾਰ ਨੇ ਪ੍ਰਸ਼ਾਸਨ ਤੇ ਦਬਾਅ ਪਾ ਕੇ ਜਿਹੜੀ ਮੇਰੀ ਵੋਟ ਹੈ ਉਹ ਸ਼ਿਫਟ ਨਹੀਂ ਕੀਤੀ। ਉਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ, ਜਦ ਕਿ ਸਾਰੇ ਪੰਜਾਬ ਦੇ ਵਿੱਚ ਇੱਕ ਕਾਨੂੰਨ ਹੈ ਸੈਕਸ਼ਨ 31 ਦੇ ਅਧੀਨ ਐਸਡੀਐਮ ਸਾਹਿਬ ਕੋਲ ਪਾਵਰ ਹੈ ਵੀ ਉਹ ਆਪਾਂ ਨੂੰ ਮੌਕੇ ਤੇ ਮਤਲਬ ਚੋਣ ਲੜਨ ਦੀ ਜਿਹੜੀ ਮਨਜ਼ੂਰੀ ਆ ਉਹ ਦੇ ਸਕਦੇ ਆ। ਉਹਦੇ ਲਈ ਵੀ ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ। ਐਨ ਸਾਫ਼ ਤੇ ਸਾਫ਼ ਆਮ ਆਦਮੀ ਦੇ ਕੈਂਡੀਡੇਟ ਨੂੰ ਜਿਤਾਉਣ ਕਰਕੇ ਮੌਕੇ ਤੇ ਆ ਕੇ ਜਿਹੜਾ ਸਾਡਾ ਉਹਨਾਂ ਨੇ ਜਿਹੜਾ ਵੋਟ ਆ ਜਿਹੜੀ ਉਹ ਸਾਡੀ ਸ਼ਿਫਟ ਨਹੀਂ ਕੀਤੀ ਹੈਗੀ, ਜਦ ਕਿ ਕਾਨੂੰਨ ਕਹਿੰਦਾ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਆਪਦੀ ਜਿਹੜੀ ਆ ਵੋਟ ਸ਼ਿਫਟ ਕਰ ਰਹੇ ਸੀਗੇ। ਇਸ ਕਰਕੇ ਉਹਨਾਂ ਨੇ ਸਾਨੂੰ ਮੌਕੇ ਤੇ ਆ ਕੇ ਕੱਲ੍ਹ ਜਿਹੜਾ ਜਵਾਬ ਦਿੱਤਾ, ਉਹ ਫਿਰ ਸਾਨੂੰ ਹੋਰ ਕੈਂਡੀਡੇਟ ਬਦਲਣਾ ਪਿਆ। ਇਹ ਸਾਰਾ ਆਮ ਆਦਮੀ ਦੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਉਹਨਾਂ ਨੇ ਗਲਤ ਤਰੀਕੇ ਨਾਲ ਜਿਹੜਾ ਹੈਗਾ ਇਹ ਆਪਦਾ ਜਿਹੜਾ ਰੋਲ ਆ ਉਹ ਅਦਾ ਕੀਤਾ। ਅੱਜ ਵੀ 1 ਤਰੀਕ ਤੋਂ ਨੋਮੀਨੇਸ਼ਨ ਅਪਲਾਈ ਕਰਨ ਦੀ ਜਿਹੜੀ ਸਰਕਾਰ ਨੇ ਡੇਟ ਦਿੱਤੀ ਆ, ਅੱਜ ਡੇਟ ਤਰੀਕ ਹੈਗੀ ਆ 3, 3 ਤਰੀਕ ਨੂੰ ਅੱਜ ਜਿਹੜਾ ਉਹਨਾਂ ਨੇ ਆਪਦੇ ਰੂਲ ਨੇ ਉਹ ਚੇਂਜ ਕਰਤੇ। ਅੱਜ 10 ਵਜੇ ਡੀਸੀ ਸਾਹਿਬ ਦਾ ਕੋਈ ਇੱਥੇ ਇਹਨਾਂ ਨੂੰ ਚਿੱਠੀ ਆਈ ਆ, ਜਿਹੜਾ ਉਹਦੇ 'ਚ ਉਹ ਤਬਦੀਲ ਕਰ ਦਿੱਤਾ ਗਿਆ, ਜਿਹੜੇ ਜ਼ੋਨ ਨੇ ਉਹ ਤਬਦੀਲ ਕਰ ਦਿੱਤੇ। ਇਹ ਸਾਰਾ ਕੁਝ ਇੱਕ ਤਰੀਕੇ ਨੇ, ਹੱਥਕੰਡੇ ਨੇ ਆਮ ਆਦਮੀ ਨੂੰ ਜਿਤਾਉਣ ਵਾਸਤੇ ਤੇ ਜਿਹੜਾ ਵੀ ਹੋਰ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਕਾਗਜ਼ ਆ ਉਹ ਰੱਦ ਹੋ ਜਾਣ। ਇਹ ਗਲਤ ਤਰੀਕਾ, ਇਹ ਬਿਲਕੁਲ ਗਲਤ ਆ ਜੀ।
ਗਿੱਲ ਸਾਹਿਬ, ਇਹ ਪਹਿਲਾਂ ਤੁਹਾਨੂੰ ਕੋਈ ਪ੍ਰਸ਼ਾਸਨ ਨੇ ਇਸ ਦੀ ਜਾਣਕਾਰੀ ਦਿੱਤੀ ਨਹੀਂ ਜੀ?
ਨਹੀਂ, ਬਿਲਕੁਲ ਨਹੀਂ ਜੀ। ਜਿਵੇਂ ਅਸੀਂ ਆਪਦਾ ਦੱਸਿਆ ਗਿਆ ਵੀ ਇੱਦਾਂ ਵੋਟ ਸ਼ਿਫਟ ਹੁੰਦੀ ਆ, ਉਹ ਅਸੀਂ ਸ਼ਿਫਟ ਕਰਵਾਉਣ ਦਾ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ। ਐਂਡ ਤੇ ਆ ਕੇ ਜੀ ਉਹ ਕਹਿੰਦੇ ਤੁਹਾਡੇ ਕੋਲ ਟਾਈਮ ਘੱਟ ਹੈ। ਫਿਰ ਮੈਂ ਆਪਣੇ ਵਕੀਲ ਸਾਹਿਬ ਨੂੰ ਨਾਲ ਲਿਜਾ ਕੇ ਐਸਡੀਐਮ ਸਾਹਿਬ ਨੂੰ ਮਿਲੇ, ਉਹਨਾਂ ਨੂੰ ਦੱਸਿਆ ਵੀ ਜਿਹੜੀ ਸੈਕਸ਼ਨ 31 ਦੇ ਅਧੀਨ ਆ ਵੀ ਤੁਹਾਡੇ ਕੋਲ ਪਾਵਰ ਹੈ, ਵੀ ਤੁਸੀਂ ਸਾਨੂੰ ਉਹਦੀ ਮਨਜ਼ੂਰੀ ਦਿਓ, ਅਸੀਂ ਰਿਕੁਐਸਟ ਕੀਤੀ ਹੈ, ਪਰ ਉਹਨਾਂ ਨੇ ਸਾਡੀ ਉਹ ਰਿਕੁਐਸਟ ਆ ਜਿਹੜੀ ਉਹ ਖਾਰਜ ਕਰ ਦਿੱਤੀ।
ਅੱਛਾ ਗਿੱਲ ਸਾਹਿਬ, ਤੁਹਾਨੂੰ ਪਤਾ ਹੈ ਜੀ ਆਪਣੇ ਹਲਕੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋ ਰਹੀਆਂ ਜੀ।
ਹਾਂਜੀ ਹਾਂਜੀ।
ਹੁਣ ਤੱਕ ਹਾਲਾਤ ਕੀ ਤੁਹਾਡੇ ਬਣ ਰਹੇ ਆ ਜੀ? ਅਕਾਲੀ ਦਲ ਦੇ ਕੀ ਹਾਲਾਤ ਬਣਦੇ ਆ? ਜਿਵੇਂ ਤੁਹਾਡੇ ਨਾਲ ਧੱਕਾ ਹੋਇਆ, ਕੋਈ ਹੋਰ ਵੀ ਇਸ ਤਰ੍ਹਾਂ ਜੀ?
ਬਾਈ ਜੀ, ਤੁਹਾਨੂੰ ਇਸ ਗੱਲ ਦਾ ਪਤਾ ਹੋਣਾ, ਹੁਣੇ ਹੁਣ ਰੀਸੈਂਟਲੀ ਜਿਹੜੀ ਤਰਨ ਤਾਰਨ ਹਲਕੇ ਦੇ ਵਿੱਚ ਇਲੈਕਸ਼ਨ ਹੋ ਕੇ ਹਟੀ ਹੈ, ਉੱਥੇ ਸਰਕਾਰ ਨੇ ਪੂਰਾ ਆਪਦੇ ਹੱਥ ਕੰਡੇ ਅਪਣਾ ਕੇ ਇੰਨੇ ਪਰਚੇ ਕਰਨ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਆਇਆ। ਇਹਨਾਂ ਨੂੰ ਦਿਸ ਰਿਹਾ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਵੀ ਉਹਦਾ ਅੱਜ ਲੋਕਾਂ ਦੇ ਵਿੱਚ ਵਿਸ਼ਵਾਸ ਆ ਜਿਹੜਾ ਲੋਕ ਉਹ ਸ਼੍ਰੋਮਣੀ ਅਕਾਲੀ ਦਲ ਤੇ ਕਰ ਰਹੇ ਨੇ। ਹੜ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੂਹਰੇ ਹੋ ਕੇ, ਅੱਗੇ ਹੋ ਕੇ ਐਨ ਲੋਕਾਂ ਦਾ ਸਾਥ ਦਿੱਤਾ। ਹਰ ਕਿਤੇ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਲੋਕਾਂ ਨਾਲ ਡਟ ਕੇ ਖੜਦਾ ਹੈ। ਇਸ ਕਰਕੇ ਇਹਨਾਂ ਨੂੰ ਡਰ ਹੈ ਵੀ ਜੇ ਕਿਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀ ਦੇ ਜਿਹੜੇ ਕੈਂਡੀਡੇਟ ਨੂੰ ਜਿੱਤ ਗਏ ਤਾਂ ਜਿਹੜਾ 27 ਦੇ ਵਿੱਚ ਆ ਉਹ ਸਾਨੂੰ ਲੋਕਾਂ ਦਾ ਮਾੜਾ ਅਸਰ ਪਊਗਾ। ਤੇ ਬਿਲਕੁਲ ਗੱਲ ਸਹੀ ਹੈ, ਇਸ ਟਾਈਮ ਬਹੁਤ ਮਜ਼ਬੂਤੀ ਨਾਲ ਲੋਕ ਸਾਡਾ ਸਾਥ ਦੇ ਰਹੇ ਨੇ।
ਤੁਸੀਂ ਕਹਿਣ ਦਾ ਮਤਲਬ ਵੀ ਤੁਹਾਡੇ ਸੱਤਾਧਾਰੀ ਪਾਰਟੀ ਇਸ ਟਾਈਮ ਫੁੱਲ ਡਰੀ ਹੋਈ ਹੈ?
ਫੁੱਲ ਡਰੀ ਹੋਈ ਆ ਤੇ ਉਹ ਹਰ ਤਰ੍ਹਾਂ ਦਾ ਹੱਥਕੰਡੇ ਆ ਜਿਹੜੇ ਉਹ ਅਪਣਾ ਰਹੇ ਨੇ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਵੀ ਅਸੀਂ ਆਪਦੇ ਕੈਂਡੀਡੇਟਾਂ ਨੂੰ ਅਨਪੋਜ਼ ਜਿਤਾ ਲਈਏ।
ਠੀਕ ਹੈ ਜੀ, ਹੋਰ ਕੁਝ ਕਹਿਣਾ ਚਾਹੋਗੇ ਜੀ?
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਨਿਰਪੱਖ ਚੋਣ ਕਰਵਾਓ, ਜਿਹਨੂੰ ਸੰਗਤ ਫਤਵਾ ਦਊਗੀ ਉਹ ਸੰਗਤ ਦੇ ਹੱਥ ਛੱਡੋ, ਨਾ ਕਿ ਤੁਸੀਂ ਆਪਣੇ ਹੱਥ ਕੰਡੇ ਅਪਣਾਓ।
ਠੀਕ ਹੈ ਗਿੱਲ ਸਾਹਿਬ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।